ਹੈਲੋ ਜੀ, ਸਤਿ ਸ਼੍ਰੀ ਅਕਾਲ। Anant Fashion Boutique and Food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੇਰੇ ਕੋਲ ਇੱਕ ਇਹ ਪੁਰਾਣੀ ਸ਼ਰਟ ਹੈ, ਪੁਰਾਣੀ ਵੀ ਨਹੀਂ ਕਹਿ ਸਕਦੇ। ਇਹ ਜਿਨ੍ਹਾਂ ਦੀ ਇਹ ਸ਼ਰਟ ਹੈ ਜੀ, ਇਹ ਥੋੜ੍ਹਾ ਟਾਈਮ ਵੀ ਟਾਈਮ ਪਾਈ ਆ ਉਹਨਾਂ ਨੇ। ਇਸ ਤੋਂ ਬਾਅਦ ਉਹਨਾਂ ਨੇ ਜਦੋਂ ਦੁਬਾਰਾ ਪਾਉਣ ਲੱਗੇ, ਉਹਨਾਂ ਦੇ ਬਹੁਤ ਜ਼ਿਆਦਾ ਟਾਈਟ ਹੋ ਗਈ ਸੀ। ਆਪਾਂ ਇਹਨੂੰ ਲੂਜ਼ ਕੀਤਾ ਜੀ। ਇਹ ਦੇਖੋ, ਬਾਜੂ ਤੋਂ ਆਪਾਂ ਨੇ 1-1 ਇੰਚ ਲੂਜ਼ ਕੀਤਾ। ਜਿੰਨਾ ਵੱਧ ਤੋਂ ਵੱਧ ਇਹ ਖੁੱਲ੍ਹੀ ਹੋ ਸਕਦੀ ਸੀ, ਆਪਾਂ ਨੇ ਉਨੀ ਇਹਨੂੰ ਖੁੱਲ੍ਹੀ ਕੀਤਾ। ਅਤੇ ਇਹਨਾਂ ਦੇ ਘੇਰੇ ਤੋਂ ਪਹਿਲਾਂ ਹੀ ਇਹ ਨੀਵਾਂ ਕਰਾਇਆ ਹੋਇਆ ਸੂਟ, ਅਤੇ ਇਹਨਾਂ ਨੇ ਜਿਹੜੀ ਫੋਰ ਸਾਈਡ ਸੀਗੀ, ਇਹ ਅੰਡਰਗਰਾਊਂਡ ਲੈਸ ਜਿਹੜੀ ਲਾਈ ਹੋਈ ਸੀਗੀ ਇਹ, ਪਰ ਇੱਕ ਇਹਦੇ ਵਿੱਚ ਕਮੀ ਛੱਡੀ ਹੋਈ ਸੀ ਜੀ। ਇੱਕ ਤਾਂ ਦੇਖੋ, ਜਿਹੜੀ ਉਹਨਾਂ ਨੇ ਲਾਈਨਿੰਗ ਲਾਈ ਸੀਗੀ, ਜਿਹਤੋਂ ਵੀ ਇਹਨਾਂ ਨੇ ਸਟਿਚ ਕਰਾਇਆ, ਉਹ ਲਾਈਨਿੰਗ ਬਿਲਕੁਲ ਵੀ ਇੱਕ ਪੁਆਇੰਟ ਹੀ ਰਹਿ ਗਈ। ਜਿਹੜੀ ਆਪਾਂ ਜਿੰਨੀ ਇਹਨੂੰ ਆਪਾਂ ਖੋਲ੍ਹਿਆ ਗਾ, ਇਹ ਕੱਟਤੀ ਉਹਨਾਂ ਨੇ ਚਾਕਾਂ ਦੇ ਵਿੱਚ ਜਦੋਂ ਲਾਈਨਿੰਗ ਦਿੱਤੀ ਹੈਗੀ। ਇਹ ਦੇਖੋ, ਇੱਥੋਂ ਇਹਨਾਂ ਨੇ ਕਟਿੰਗ ਕਰਤੀ। ਇਹ ਕੰਮ ਗਲਤ ਹੈ ਜੀ। ਘੱਟੋ ਘੱਟ ਜਿੰਨਾ ਆਪਾਂ ਕੱਪੜਾ ਰੱਖਦੇ ਹਾਂ, ਉਨੀ ਹੀ ਲਾਈਨਿੰਗ ਰੱਖੋ। ਕਈ ਵਾਰੀ ਬੰਦੇ ਨੂੰ ਖੁੱਲ੍ਹਾ ਕਰਨਾ ਪੈ ਜਾਂਦਾ ਸੂਟ, ਫਿਰ ਬਹੁਤ ਦਿੱਕਤ ਆਉਂਦੀ ਹੈ। ਦੂਸਰੀ ਕਮੀ ਛੱਡੀ ਹੋਈ ਸੀ ਜੀ, ਜਿਹੜੀ ਇਹ ਲੈਸ ਫੋਰ ਸਾਈਡ ਘੁਮਾਈ ਹੋਈ ਸੀਗੀ, ਇਹ ਬਿਲਕੁਲ ਚਾਕਾਂ ਦੇ ਕਿਨਾਰੇ, ਜਿੱਥੋਂ ਆਪਾਂ ਚਾਕ ਸਟਾਰਟ ਹੁੰਦੇ ਨੇ ਹਿੱਪ ਤੋਂ, ਉੱਥੋਂ ਕਿਨਾਰੇ ਤੋਂ ਹੀ ਖਤਮ ਕਰਤੀ ਉਹਨਾਂ ਨੇ। ਇਹ ਨਹੀਂ ਹੈਗਾ ਜਿਵੇਂ 2-2 ਇੰਚ ਆਪਾਂ ਵਧਾ ਕੇ ਲਾ ਦਿੰਦੇ ਹਾਂ ਹੈ ਨਾ, ਪਾਈਪਿੰਗ ਹੋਵੇ ਚਾਹੇ ਵੀ ਲੈਸ ਹੋਵੇ, ਵੀ ਬਾਅਦ 'ਚੋਂ ਬੰਦੇ ਨੂੰ ਕੋਈ ਦਿੱਕਤ ਆਉਂਦੀ ਹੈ। ਇਸ ਕਰਕੇ ਮੈਂ ਇਹ ਘੇਰੇ ਘੇਰੇ 'ਤੇ ਹੀ ਰਹਿਣ ਦਿੱਤੀ ਹੈ ਜੀ। ਨਾ ਹੁਣ ਇਹਦੇ ਨਾਲ ਦੀ ਲੈਸ ਮਿਲੀ ਆਪਾਂ ਨੂੰ, ਥੋੜ੍ਹੇ ਬਹੁਤੇ ਫਰਕ ਨਾਲ ਮਿਲਦਾ ਸੀ ਡਿਜ਼ਾਈਨ ਇਹਦੇ ਵਿੱਚ, ਕਿਉਂਕਿ ਲੈਸ ਦੇ ਵਿੱਚ ਜੋੜ ਨਹੀਂ ਪੈ ਸਕਦਾ ਜੀ। ਇਹਨੂੰ ਆਪਾਂ ਘੇਰੇ 'ਤੇ ਵਧਾ ਦਾਂਗੇ ਜਿੰਨਾ ਘੇਰਾ ਵਧੂਗਾ। ਇੱਧਰ ਵੀ ਜੀ ਜਿਹੜੀ ਇਹ ਲੈਸ ਆਪਾਂ ਨੇ ਕਟਿੰਗ ਕਰੀ ਹੈ, ਇਹ ਆਪਾਂ ਇਸ ਹਿਸਾਬ ਨਾਲ ਕਰੀ ਹੈਗੀ ਵੀ ਜਿਹੜਾ ਘੇਰਾ ਵਧੂਗਾ, ਜਦੋਂ ਆਪਾਂ ਇਹਨੂੰ ਖੁੱਲ੍ਹਾ ਕਰਾਂਗੇ ਸੂਟ ਨੂੰ, ਉਹ ਉੱਥੇ ਘੇਰੇ 'ਤੇ ਲੱਗ ਸਕੇ। ਅਤੇ ਇਹ ਜਿਹੜੀ ਲਾਈਨਿੰਗ ਹੈ ਜੀ, ਇਹਨੂੰ ਆਪਾਂ ਜਦੋਂ ਚਾਕ ਫੋਲਡ ਕਰਦੇ ਹਾਂ, ਦੇਖਦੇ ਹਾਂ ਕਿਸ ਤਰੀਕੇ ਨਾਲ ਇਹਨੂੰ ਆਪਾਂ ਅਟੈਚ ਕਰੀਏ। ਇਹ ਦੇਖੋ ਜੀ, ਇਹ ਮੈਂ ਨਾਲ ਇਹ ਵੀਡੀਓ ਥੋੜ੍ਹੀ ਜਿਹੀ ਮੈਥੋਂ ਨਹੀਂ ਬਣਾਈ ਗਈ, ਮੈਂ ਆਪਦੀ ਜਾਨ 'ਚ ਵੀਡੀਓ ਬਣਾਈ ਸੀ, ਇਹ ਕਲਿੱਪ ਕੱਟ ਗਈ ਮੈਥੋਂ। ਅਤੇ ਇਹ ਚਾਰ ਪੱਟੀਆਂ ਕੱਟੀਆਂ ਨੇ ਜੀ ਮੈਂ, 2 ਇੰਚ ਤੋਂ ਚੌੜੀ ਪੱਟੀ ਕੱਟੀ ਹੋਈ ਹੈ ਇਹ ਮੇਰੀ। ਇਹ ਆਪਾਂ ਇਹਨੂੰ ਖੁੱਲ੍ਹਾ ਕਰਾਂਗੇ ਸੂਟ ਨੂੰ ਇਸ ਤਰੀਕੇ ਨਾਲ ਅਤੇ ਕਰਾਂਗੇ ਵੀ ਸੋਹਣਾ ਵੀ ਬਹੁਤ ਲੱਗੂਗਾ ਜੀ। ਜੇਕਰ ਤੁਸੀਂ ਆਪਣਾ ਕੋਈ ਸੂਟ ਲੂਜ਼ ਕਰਨਾ ਚਾਹੁੰਦੇ ਹੋ, ਤਾਂ ਜੇਕਰ ਉਹਦੇ ਵਿੱਚ ਨਹੀਂ ਕੱਪੜਾ ਹੈਗਾ, ਤਾਂ ਤੁਸੀਂ ਇਹ ਐਵੇਂ ਪੱਟੀਆਂ ਕੱਟਿਓ ਜੀ, ਇੱਕ ਡੋਰੀ ਲੈ ਲਿਓ। ਜਿਵੇਂ ਕਿ ਅੱਜ ਕੱਲ੍ਹ ਟਰੈਂਡ ਚੱਲ ਰਿਹਾ, ਚਾਕਾਂ ਦੇ ਨੀਚੇ ਚੌੜੀ ਪੱਟੀ ਲਗਾਈ ਜਾਂਦੀ ਹੈ ਅਤੇ ਕਈ ਵਾਰੀ ਮੈਚਿੰਗ ਕਲਰ ਲਗਾਇਆ ਜਾਂਦਾ, ਟਿਸ਼ੂ ਦਾ ਵੀ ਲਗਾਇਆ ਜਾਂਦਾ ਜੀ।
ਤੇ ਉਸ ਤਰੀਕੇ ਨਾਲ ਆਪਾਂ ਵਧੀਆ ਇਹਦੀ ਜਿਹੜੀ ਅਲਟਰ ਹੈ, ਨਾਲੇ ਅਲਟਰ ਹੋ ਜੂਗੀ, ਨਾਲੇ ਵਧੀਆ ਸੋਹਣਾ ਸੂਟ ਲੱਗੂਗਾ ਜੀ। ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਜੀ ਅੰਦਰ ਨੂੰ। ਤੇ ਇਹ ਜਿਹੜਾ ਮੇਰਾ ਮਸ਼ੀਨ ਦਾ ਪੈਰ ਹੈ, ਇਹਦੇ ਵਿੱਚ ਚੌੜਾਈ ਇੰਨੀ ਹੈ ਜੀ, ਇਹਦੇ ਵਿੱਚ ਡੋਰੀ ਵੀ ਕੋਈ ਦਿੱਕਤ ਨਹੀਂ ਹੈਗੀ ਵੀ ਸਿੰਗਲ ਪੈਰ ਨਹੀਂ ਚੜਾਉਣਾ ਪੈਂਦਾ। ਜੇਕਰ ਤੁਹਾਡੇ ਕੋਲ ਐਵੇਂ ਦਾ ਵੀ ਨਹੀਂ ਪੈਰ 'ਚ ਉਹ ਹੈਗਾ ਤਾਂ ਤੁਸੀਂ ਸਿੰਗਲ ਪੈਰ ਚੜ੍ਹਾ ਸਕਦੇ ਹੋ ਜੀ। ਇਹਦੇ ਵਿੱਚ ਪਾਈਪਿੰਗ ਐਵੇਂ ਲੱਗ ਜਾਂਦੀ ਹੈਗੀ ਪੈਰ ਦੇ ਨਾਲ ਹੀ, ਸੈਂਟਰ 'ਚ ਇਹਦੇ ਵਿੱਚ ਇੰਨੀ ਸਪੇਸ ਹੈ ਇਹ ਪੈਰ 'ਚ। ਇਹ ਮਸ਼ੀਨ ਨਾਲ ਨਹੀਂ ਆਇਆ ਸੀ ਜੀ, ਇਹ ਬਾਅਦ 'ਚੋਂ ਟੇਲਰ ਨੇ ਲਗਵਾਇਆ ਸੀ। ਇਹਨੂੰ ਆਪਾਂ ਜੀ ਜਿਵੇਂ ਮੈਂ ਗੁੰਮ ਲੈਸ ਲਗਾਉਣੀ ਦੱਸੀ ਸੀ, ਤੁਸੀਂ ਇਸ ਤਰੀਕੇ ਨਾਲ ਸਟਾਰਟਿੰਗ ਕਰ ਲੈਣੀ ਹੈ ਉੱਪਰ ਤੋਂ ਨੀਚੇ ਤੱਕ। ਨੀਚੇ ਮੈਂ ਨਿਸ਼ਾਨ ਲਾ ਲਏ ਸੀ ਜੀ ਘੇਰ ਦੇ, ਆਪਾਂ ਕਿੰਨਾ ਰੱਖਣਾਗਾ ਉਸ ਹਿਸਾਬ ਨਾਲ ਤੁਸੀਂ ਇਹਨੂੰ ਪੱਟੀ ਨੂੰ ਘੁਮਾ ਦਿਓ। ਸਿੰਗਲ ਸਿਲਾਈ ਦੇ ਵਿੱਚ ਆਪਣੀ ਜਿਹੜੀ ਇਹ ਪੱਟੀ ਹੈ ਜੀ ਅਟੈਚ ਹੋ ਜੂ, ਬਾਰ-ਬਾਰ ਸਿਲਾਈ ਲਾਉਣ ਦੀ ਕੋਈ ਜ਼ਰੂਰਤ ਨਹੀਂ। ਤੁਸੀਂ ਦੇਖ ਸਕਦੇ ਹੋ ਜੀ ਮੈਂ ਇੱਕ ਸਿਲਾਈ ਦੇ ਵਿੱਚ ਇਹ ਪੱਟੀ ਹੈ ਜਿਹੜੀ ਲਾ ਰਹੀ ਹੈਗੀ, ਨਾਲੇ ਪਾਈਪਿੰਗ ਨਿਕਲ ਆਊਗੀ, ਨਾਲੇ ਜਿਹੜੀ ਪੱਟੀ ਹੈ ਉਹ ਅਟੈਚ ਹੋ ਜੂਗੀ ਜੀ। ਇਸ ਤਰੀਕੇ ਨਾਲ ਜੀ ਆਪਾਂ ਜਿਹੜੇ ਚਾਰੇ ਚਾਕ ਨੇ ਉਹਨਾਂ 'ਤੇ ਪੱਟੀਆਂ ਲਾ ਲਾਂਗੇ ਜੀ। ਲਾਈਨਿੰਗ ਆਪਾਂ ਨੇ ਇਹਦੇ ਵਿੱਚ ਨਹੀਂ ਆ ਰਹੀ, ਇਸ ਕਰਕੇ ਬਾਹਰ ਹੀ ਰੱਖਣੀ ਹੈ ਜੀ। ਇਹ ਆਪਾਂ ਬਾਅਦ 'ਚੋਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹਨੂੰ ਕਿਵੇਂ ਅੰਦਰ ਰੱਖਣਾ। ਨਾਲੇ ਤਾਂ ਆਪਣਾ ਜਿਹੜਾ ਸੂਟ ਹੈ ਉਹ ਖੁੱਲ੍ਹਾ ਹੋ ਜਾਊਗਾ ਜੀ, ਉਹਨਾਂ ਦੇ ਪਾਉਣ ਯੋਗ ਹੋ ਜੂ, ਨਾਲੇ ਦੇਖੋ ਸੋਹਣਾ ਵੀ ਲੱਗੂਗਾ। ਕਿਉਂਕਿ ਕੋਈ ਵੀ ਕੰਮ ਹੈ ਜੀ, ਜੇਕਰ ਆਪਾਂ ਮੈਂ ਇਹਨੂੰ ਨੀਚੇ ਨੀਚੇ ਕੱਪੜਾ ਜੋੜ ਪਾ ਕੇ ਲਾ ਦਿੰਦੀ, ਉਹ ਸੋਹਣਾ ਨਹੀਂ ਲੱਗਣਾ ਸੀ ਜੀ। ਐਵੇਂ ਤਾਂ ਜੇਕਰ ਮੈਂ ਇਹਦੇ ਨੀਚੇ ਜੋੜ ਪਾ ਕੇ ਕੱਪੜਾ ਅੰਦਰ ਉਹ ਫੋਲਡ ਕਰ ਦਿੰਦੀ ਤਾਂ ਕਰ ਵੀ ਸਕਦੀ ਸੀ ਜੀ, ਪਰ ਉਹ ਤਰੀਕਾ ਬਿਲਕੁਲ ਗਲਤ ਹੈ ਜੀ। ਉਹਦੇ ਨਾਲ ਆਪਣਾ ਸੂਟ ਹੈ ਜਿਹੜਾ ਬਿਲਕੁਲ ਵੀ ਬੇਕਾਰ ਲੱਗੂਗਾ। ਵਰਕ ਵਾਲਾ ਸੂਟ ਹੈ ਜੀ ਇਹਨਾਂ ਦਾ, ਚਲੋ ਸੋਹਣਾ ਸੂਟ ਹੈ ਜੀ। ਜੇਕਰ ਕਿਤੇ ਬੰਦਾ ਬਾਹਰ ਅੰਦਰ ਨਹੀਂ ਪਾਊਗਾ ਤਾਂ ਘਰ ਡੇਲੀ ਰੂਟੀਨ 'ਚ ਪਾ ਕੇ ਤਾਂ ਹੰਢਾ ਸਕਦਾ, ਤਾਂ ਆਪਾਂ ਨੂੰ ਇਹ ਓਪਰਾ ਜਿਹਾ ਨਹੀਂ ਲੱਗੂਗਾ। ਇਹ ਦੇਖੋ ਜੀ, ਆਪਾਂ ਨੇ ਨਿਸ਼ਾਨ ਲਾਇਆ ਹੋਇਆ ਸੀਗਾ ਘੇਰ ਦਾ, ਉਹਦੇ ਹਿਸਾਬ ਨਾਲ ਆਪਾਂ ਨੀਚੇ ਤੱਕ ਇਹਨੂੰ ਪੱਟੀ ਨੂੰ ਲੈ ਆਵਾਂਗੇ ਜੀ। ਬਾਕੀ ਇੱਕ ਸੂਟ ਸਿਲਾਈ ਕਰਨਾ ਸੌਖਾ ਜੀ, ਜਿਹੜੀ ਅਲਟਰ ਕਰਨੀ ਆ ਉਹ ਬਹੁਤ ਔਖੀ ਲੱਗਦੀ ਹੈ। ਇਹ ਸੂਟ 'ਤੇ ਬਹੁਤ ਮਿਹਨਤ ਕੀਤੀ ਹੈ ਜੀ ਮੈਂ। ਜਿਹੜੀਆਂ ਲੈਸਾਂ ਸੀਗੀਆਂ ਫੋਰ ਸਾਈਡ ਘੁਮਾਈ ਹੋਈ ਸੀ ਚਾਕਾਂ ਤੋਂ, ਉਹ ਆਰਾਮ ਨਾਲ ਉਧੇੜੀ ਹੈ ਜੀ ਵੀ ਕੋਈ ਕੱਟ ਨਾ ਲੱਗ ਜੇ, ਕਿਉਂਕਿ ਸੂਟ ਇੱਥੋਂ ਇਹ ਬਾਹਰ ਆਉਣਾ ਸੀਗਾ ਕੱਪੜਾ ਜਿੱਥੋਂ ਸਿਲਾਈ ਵੱਜੀ ਹੋਈ ਸੀ ਪਹਿਲਾਂ। ਇਹ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਬਰੀਕ ਪਾਈਪਿੰਗ ਲੱਗੀ ਹੈਗੀ। ਇਹ ਡੋਰੀ ਵਾਲੀ ਪਾਈਪਿੰਗ ਜੀ ਦੋ ਤਰ੍ਹਾਂ ਦੀ ਆਉਂਦੀ ਹੈ, ਇੱਕ ਤਾਂ ਜ਼ਿਆਦਾ ਮੋਟੀ ਆਉਂਦੀ ਹੈ, ਮੋਟੀ ਪਾਈਪਿੰਗ ਵੀ ਡੋਰੀ ਵਧੀਆ ਨਹੀਂ ਲੱਗਦੀ। ਮੇਰੀ ਇਹ ਬਰੀਕ ਵਾਲੀ ਜਿਹੜੀ ਡੋਰੀ ਹੈ ਉਹ ਲੈ ਕੇ ਆਈ ਹੋਈ ਹਾਂ ਮੈਂ।
ਆਪਾਂ ਹੁਣ ਇਹ 'ਤੇ ਪ੍ਰੈਸ ਲਾ ਦਾਂਗੇ ਜੀ, ਇਹਨੂੰ ਆਪਾਂ ਫੋਲਡ ਕਰ ਦਾਂਗੇ। ਦੇਖੋ, ਇਹ ਜਿਹੜੀ ਲਾਈਨਿੰਗ ਹੈ ਜੀ, ਇਹਨੂੰ ਆਪਾਂ ਅੰਦਰ ਜਿਹੜੀ ਜਦੋਂ ਚਾਕ ਇਹ ਪੱਟੀ ਫੋਲਡ ਕਰਨੀ ਹੈ, ਉਹਦੇ ਅੰਦਰ ਦੇ ਦਾਂਗੇ ਜੀ। ਉੱਪਰ ਇਹਦੇ ਤਰਪਾਈ ਹੋ ਜੂਗੀ, ਇਹ ਲਾਈਨਿੰਗ ਅੰਦਰ ਆ ਜੂ, ਕਿਉਂਕਿ ਜੇ ਆਪਾਂ ਸਿਲਾਈ 'ਚ ਦਿੰਦੇ ਸੀ ਤਾਂ ਘੇਰ 'ਚ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਉਦੋਂ ਵਲ ਪੈਂਦੇ ਨੇ, ਕਿਉਂਕਿ ਇਹ ਲਾਈਨਿੰਗ ਛੋਟੀ ਹੈ ਜੀ ਘੇਰ ਤੋਂ। ਆਪਾਂ ਇਹਦੀ ਸਿਲਾਈ ਵੀ ਨਹੀਂ ਕੋਈ ਲਾ ਸਕਦੇ ਜੀ, ਕਿਉਂਕਿ ਇਹਦੀ ਸਿਲਾਈ ਜੇ ਆਪਾਂ ਇਹਨੂੰ ਸਿਲਾਈ ਨਾਲ ਅਟੈਚ ਕਰਾਂਗੇ ਤਾਂ ਇਹ ਬਾਹਰ ਆਊਗੀ। ਇਸ ਲਈ ਆਪਾਂ ਇਹਨੂੰ ਜਦੋਂ ਤਰਪਾਈ ਕਰਵਾਵਾਂਗੇ ਤੇ ਉਦੋਂ ਬਰੀਕ ਬਰੀਕ ਕਹਿ ਕੇ ਤਰਪਾਈ ਕਰਵਾ ਲਾਂਗੇ। ਹੁਣ ਜਿਹੜੀ ਆਪਾਂ ਰਿਵਰਸੀਬਲ ਟੇਪ ਲਵਾਂਗੇ ਜੀ, ਉਹਦੇ ਨਾਲ ਆਪਾਂ ਇਹਨੂੰ ਫੋਲਡ ਕਰ ਦਾਂਗੇ। ਜਿਹੜੀਆਂ ਇਹ ਪੱਟੀਆਂ ਨੇ, ਜਿਹੜੇ ਵੀ ਮੰਨ ਲਓ ਵੀ ਜਿਵੇਂ ਆਪਾਂ ਚਾਕ ਫੋਲਡ ਕਰਦੇ ਹੁੰਦੇ ਹਾਂ, ਉਵੇਂ ਫੋਲਡ ਕਰ ਦਾਂਗੇ ਜੀ ਆਪਾਂ ਇਹਨੂੰ। ਜੇਕਰ ਤੁਹਾਡੇ ਵੀ ਕੋਈ ਸੂਟ ਨਹੀਂ ਵੀ ਟਾਈਟ ਹੋ ਰਿਹਾ, ਮਤਲਬ ਕਿ ਤੁਸੀਂ ਉਹਨੂੰ ਲੂਜ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਤਰੀਕੇ ਨਾਲ ਜ਼ਰੂਰ ਕਰਿਓ ਜੀ, ਕਿਉਂਕਿ ਮੈਚਿੰਗ ਕਲਰ ਦਾ ਕੱਪੜਾ ਹੀ ਲੈਣਾ ਆਪਾਂ ਨੇ। ਜੇਕਰ ਉਹ 'ਤੇ ਵਰਕ ਹੋਇਆ ਹੋਇਆ ਸੂਟ 'ਤੇ, ਤਾਂ ਤੁਸੀਂ ਟਿਸ਼ੂ ਮਿਲ ਜਾਂਦਾ ਜੀ ਆਪਾਂ ਨੂੰ, ਲੈਸਾਂ ਵਾਲੀ ਸ਼ੋਪ ਤੋਂ ਮਿਲ ਜੂਗਾ, ਤੁਸੀਂ ਉੱਥੋਂ ਟਿਸ਼ੂ ਲੈ ਸਕਦੇ ਹੋ ਜੀ, ਉਹਦੀ ਐਵੇਂ ਪੱਟੀ ਬਣਾ ਕੇ ਲਾ ਸਕਦੇ ਹੋ। ਬਾਕੀ ਜੇਕਰ ਪ੍ਰਿੰਟਡ ਜਾਂ ਵਰਕ ਵਾਲਾ ਸੂਟ ਹੈ ਤਾਂ ਜਿਹੜੇ ਕਲਰ ਦਾ ਵਰਕ ਹੋਇਆ ਤੁਸੀਂ ਉਸ ਕਲਰ ਦਾ ਵੀ ਪੱਟੀ ਲਾ ਸਕਦੇ ਹੋ। ਇਹ ਤੁਹਾਨੂੰ ਇੰਨਾ ਕੁ ਤਾਂ ਮੇਰੀਆਂ ਭੈਣਾਂ ਨੂੰ ਪਤਾ ਹੀ ਹੁੰਦਾ। ਇਹ ਦੇਖੋ ਜੀ, ਇਹ ਆਪਾਂ ਇੱਥੇ ਪ੍ਰੈਸ ਕਰ ਰਹੇ ਹਾਂ, ਇਹ ਰਿਵਰਸੀਬਲ ਟੇਪ ਨਾਲ ਅੰਦਰ ਫੋਲਡ ਹੋ ਗਿਆ ਤੇ ਪੇਸਟ ਹੋ ਗਿਆ ਜੀ। ਪ੍ਰੈਸ ਨਾਲ ਆਪਾਂ ਇਹਨੂੰ ਪੇਸਟ ਕਰ ਦਾਂਗੇ। ਇਹਦੇ ਨਾਲ ਜੀ ਕੱਚਾ ਨਹੀਂ ਪਾਉਣਾ ਪੈਂਦਾ, ਮਸ਼ੀਨ ਨਾਲ ਪਾਉਂਦੇ ਹਾਂ ਜਾਂ ਆਪਾਂ ਹੱਥ ਨਾਲ। ਇਹ ਤੁਸੀਂ ਸਿੱਧੇ ਪਾਸਿਓਂ ਦੇਖ ਸਕਦੇ ਹੋ ਜੀ, ਬਿਲਕੁਲ ਨਹੀਂ ਪਤਾ ਲੱਗ ਰਿਹਾ, ਕਿਉਂਕਿ ਇਹ ਪ੍ਰੈਸ ਬਹੁਤ ਜ਼ਿਆਦਾ ਵੀ ਗਰਮ ਹੋ ਜਾਂਦੀ ਹੈ ਜਦੋਂ ਆਪਾਂ ਬਾਹਲਾ ਟਾਈਮ ਰੱਖਦੇ ਹਾਂ, ਤਾਂ ਇਹ ਬਹੁਤ ਕੱਪੜੇ ਦੀ ਬਿਲਕੁਲ ਐਵੇਂ ਕਰ ਦਿੰਦੀ ਹੈਗੀ ਨਵਾਂ, ਜਿਵੇਂ ਸਿਲਾਈ ਦਾ ਜਿਹੜੀਆਂ ਉਹ ਗਲੀਆਂ ਜਿਹੀਆਂ ਹੁੰਦੀਆਂ ਨੇ, ਬਿਲਕੁਲ ਨਹੀਂ ਪਤਾ ਲੱਗ ਰਿਹਾ ਜੀ। ਹੁਣ ਅੱਜ ਕੱਲ੍ਹ ਤਾਂ ਉਂਝ ਵੀ ਟਰੈਂਡ ਚੱਲ ਰਿਹਾ ਜੀ ਇਹ ਪੱਟੀ ਦਾ। ਇਹ ਪੱਟੀ ਨਾਲ ਸੂਟ ਲਾ ਕੇ ਬਹੁਤ ਸੋਹਣਾ ਬਣਦਾ, ਸਿਲਾਈ ਬਹੁਤ ਸੋਹਣੀ ਲੱਗਦੀ ਹੈਗੀ, ਚਾਕ ਬਹੁਤ ਸੋਹਣੇ ਫੋਲਡ ਹੁੰਦੇ ਨੇ ਜੀ। ਬਾਕੀ ਰਿਵਰਸੀਬਲ ਟੇਪ ਬਹੁਤ ਕੰਮ ਆਉਂਦੀ ਹੈ ਜੀ ਇਹਨਾਂ, ਜਿਵੇਂ ਆਪਾਂ ਮਸ਼ੀਨ ਨਾਲ ਕੱਚੇ ਨਹੀਂ ਪਾਉਣੇ ਪੈਂਦੇ, ਕਿਉਂਕਿ ਹਰੇਕ ਕੱਪੜੇ ਦੇ ਵਿੱਚ ਉੱਤੇ ਮਸ਼ੀਨ ਨਾਲ ਸਿਲਾਈ ਮਾਰਨੀ ਔਖੀ ਹੋ ਜਾਂਦੀ ਹੈ, ਉਹਦੇ ਵਿੱਚ ਗਲੀਆਂ ਜਿਹੀਆਂ ਚਮਕਣ ਲੱਗ ਜਾਂਦੀਆਂ ਨੇ, ਸਿਲਾਈ ਦਾ ਨਿਸ਼ਾਨ ਪੈ ਜਾਂਦਾ। ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੇ ਤੁਸੀਂ ਇਹ ਤਰੀਕਾ ਵੀ ਜ਼ਰੂਰ ਟਰਾਈ ਕਰਿਓ ਜੀ। ਦੇਖੋ ਕਾਟਨ ਦੇ ਕੱਪੜੇ ਤੇ ਕਿੰਨੀ ਫਿਨਿਸ਼ਿੰਗ ਆਉਂਦੀ ਹੈ ਹਰੇਕ ਕੰਮ ਦੀ, ਬਹੁਤ ਸੋਹਣੇ ਜਿਹੜੇ ਕਾਟਨ ਦੇ ਸੂਟ ਹੁੰਦੇ ਨੇ ਉਹ ਸਿਲਾਈ ਕਰਨੇ ਬਹੁਤ ਵਧੀਆ ਲੱਗਦੇ ਨੇ। ਜਿਹੜੇ ਰੇਸ਼ਮੀ ਕੱਪੜੇ ਹੁੰਦੇ ਨੇ ਜੀ, ਉਹਨਾਂ ਦਾ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ।